ਪੰਜਾਬ ਸਰਕਾਰ ਵੱਲੋਂ ਪੰਚਾਇਤੀ ਚੋਣਾਂ ਸੰਬੰਧੀ ਲਏ ਅਚਨਚੇਤ ਫੈਸਲੇ ਦਾ ਲੋਕਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਹਾਲਾਂਕਿ ਫਿਲੌਰ ਦੇ ਪਿੰਡ ਬੁਡਾਲਾ ਮੰਝਕੀ ਵਿਖੇ ਬਾਲਮੀਕ ਭਾਈਚਾਰੇ ਵੱਲੋਂ ਭਗਵਾਨ ਬਾਲਮੀਕ ਜੀ ਦੇ ਪ੍ਰਕਾਸ਼ ਪੁਰਬ ਦੇ ਨਜ਼ਦੀਕ ਪੰਚਾਇਤੀ ਚੋਣਾਂ ਕਰਵਾਏ ਜਾਣ ਦੇ ਖਿਲਾਫ ਰੋਸ ਪ੍ਰਗਟ ਕਰਦੇ ਹੋਏ ਪੰਜਾਬ ਸਰਕਾਰ ਤੋਂ ਚੋਣਾਂ ਦੀ ਮਿਤੀ ਅੱਗੇ ਪਾਉਣ ਦੀ ਅਪੀਲ ਕੀਤੀ ਹੈ। ਇਸ ਮੌਕੇ ਤੇ ਇਕੱਠ ਨੂੰ ਸੰਬੋਧਨ ਕਰਦੇ ਹੋਏ ਸੰਤੋਖ ਸਿੰਘ ਘਾਰੂ, ਸਾਬਕਾ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਸਰਬਜੀਤ ਸਿੰਘ ਸਰਪੰਚ ਅਤੇ ਹੋਰਨਾਂ ਬੁਲਾਰਿਆਂ ਨੇ ਸਰਕਾਰ ਦੇ ਇਸ ਫੈਸਲੇ ਨੂੰ ਗਲਤ ਕਰਾਰ ਦਿੰਦੇ ਹੋਏ ਇਸ ਦਾ ਵਿਰੋਧ ਕੀਤਾ। ਆਗੂਆਂ ਨੇ ਕਿਹਾ ਕਿ ਭਗਵਾਨ ਬਾਲਮੀਕ ਜੀ ਦੇ ਪ੍ਰਕਾਸ਼ ਪੁਰਬ ਨੂੰ ਸਾਡੇ ਭਾਈਚਾਰੇ ਦੇ ਲੋਕ ਸਾਰਾ ਸਾਲ ਉਡੀਕਦੇ ਰਹਿੰਦੇ ਹਨ, ਪਰ ਸਰਕਾਰ ਵੱਲੋਂ ਪ੍ਰਕਾਸ਼ ਪੁਰਬ ਤੋਂ ਠੀਕ ਪਹਿਲਾਂ ਚੋਣਾਂ ਰੱਖ ਕੇ ਸਾਡੇ ਭਾਈਚਾਰੇ ਨੂੰ ਚੋਣਾਂ ਵਿੱਚ ਹਿੱਸਾ ਲੈਣ ਤੋਂ ਰੋਕ ਦਿੱਤਾ ਗਿਆ ਹੈ। ਆਗੂਆਂ ਨੇ ਕਿਹਾ ਕਿ ਇਸ ਸੰਬੰਧੀ ਅਸੀਂ ਇਲਾਕੇ ਦੇ ਲੋਕਾਂ ਨੂੰ ਇਕੱਠੇ ਕਰਕੇ ਪਹਿਲੀ ਅਕਤੂਬਰ ਨੂੰ ਐਸਡੀਐਮ ਫਿਲੌਰ ਨੂੰ ਮੰਗ ਪੱਤਰ ਦੇਵਾਂਗੇ। ਇਸ ਮੌਕੇ ਤੇ ਤੀਰਥ ਮਾਟੂ, ਦੀਪਕ ਨਾਹਰ, ਜਸਵਿੰਦਰ ਸਿੰਘ, ਜਸਵਿੰਦਰ ਸੋਢੀ, ਯਾਦਵਿੰਦਰ ਸਮੇਤ ਹੋਰ ਪਿੰਡ ਵਾਸੀ ਹਾਜ਼ਰ ਸਨ।
ਸਾਡੇ ਪਿੰਡ ਦੇ ਵਿੱਚ ਅਸੀਂ ਵੀਡੀਓ ਦਫ਼ਤਰ ਗੇੜੇ ਮਾਰਦਿਆਂ ਨੂੰ ਮੈਂ ਕੱਲ੍ਹ ਵੀ ਗਿਆ, ਮੈਂ ਅੱਜ ਵੀ ਗਿਆ, ਹਜੇ ਤੱਕ ਸਾਨੂੰ ਇਹ ਨਹੀਂ ਪਤਾ ਲੱਗਾ ਵੀ ਇੱਥੇ ਰਿਜ਼ਰਵੇਸ਼ਨ ਹੈ ਜਾਂ ਜਰਨਲ ਆ। ਨਾ ਹੀ ਸਾਨੂੰ ਹਜੇ ਤੱਕ ਵੋਟਰ ਲਿਸਟ ਮਿਲੀ ਆ। ਅਸੀਂ ਅੱਜ ਵੀ ਮੈਂ ਸ਼ਾਮੀ ਚਾਰ ਵਜੇ ਦੇ ਕਰੀਬ ਜਾ ਕੇ ਆਇਆ ਵੀਡੀਓ ਦਫ਼ਤਰ, ਉਹ ਕੋਈ ਨਾ ਸਾਨੂੰ ਉੱਥੇ ਦੱਸਦਾ, ਨਾ ਕੋਈ ਸਾਨੂੰ ਉੱਥੇ ਕੋਈ ਅ, ਦੱਸ ਰਹੀ ਆ ਵੀ ਕਦੋਂ ਮਿਲਣਗੀਆਂ, ਨਾ ਸਮਾਂ ਹੀ ਦਿੱਤਾ ਜਾਂਦਾ ਵੀ ਕਦੋਂ ਮਿਲਣਗੀਆਂ। ਕੱਲ੍ਹ ਨੂੰ ਨਾਮਜ਼ਦਗੀਆਂ ਭਰ ਹੋਣੀਆਂ, ਪਰ ਅਸੀਂ ਕਿੱਦਾਂ ਭਰਾਂਗੇ? ਅਸੀਂ ਬੜੇ ਦੁਚਿੱਤੀ ਵਿੱਚ ਵ- ਸਾਰੇ ਪਏ ਹੋਏ ਹਾਂ ਵੀ ਦੱਸੋ ਕਿਹੜੇ ਹਿਸਾਬ ਨਾਲ ਇਲੈਕਸ਼ਨ ਕਰਾ ਹੋਊਗੀ, ਕਿਉਂਕਿ ਜੇ ਸ- ਵੋਟਰ ਲਿਸਟ ਹੀ ਨਹੀਂ ਮਿਲੀ ਸਾਨੂੰ ਹਜੇ ਤੱਕ, ਤਾਂ ਫਿਰ ਕਿੱਦਾਂ ਹੋਊਗੀ ਇਲੈਕਸ਼ਨ?
ਇਹ ਇਨਕਲਾਬ
ਸਰਕਾਰ ਕਹਿੰਦੀ ਸੀ ਇਹ ਆਮ ਲੋਕਾਂ ਦੀ ਸਰਕਾਰ ਆ, ਇਹ ਆਮ ਅ, ਆਦਮੀ ਦੀ ਸਰਕਾਰ ਆ, ਪਰ ਲੱਗਦਾ ਨਹੀਂ ਆਮ ਆਮ ਆਦਮੀ ਦੀ ਸਰਕਾਰ ਆ।
ਹਾਂਜੀ ਜੀ। ਜੀ।
ਅੱਜ ਪਤਾ ਲੱਗਦਾ ਵੀ ਕਿ ਖਾਸ ਆਦਮੀ ਦੀ ਸਰਕਾਰ ਆ, ਕਿਉਂਕਿ ਸਾਡੇ ਗੁਰੂ ਵਾਲਮੀਕ ਮਹਾਰਾਜ ਜੀ ਦਾ ਜਨਮ ਦਿਹਾੜਾ ਆ ਸਤਾਈ ਸਤਾਰਾਂ ਤਰੀਕ ਦਾ, ਪਰ ਪੰਦਰਾਂ ਤਰੀਕ ਨੂੰ ਬਹੁਤ ਸਾਰੇ ਪਿੰਡਾਂ ਦੇ ਵਿੱਚ ਨਗਰ ਕੀਰਤਨ ਸਜਾਏ ਜਾਣੇ ਆ। ਪਰ ਉਸ ਦੇ ਬਾਵਜੂਦ ਵੀ ਅੱਖੋਂ ਪਰੋਖੇ ਕਰਕੇ ਆਮ ਲੋਕਾਂ ਨੂੰ ਅੱਖੋਂ ਪਰੋਖੇ ਕੀਤਾ ਗਿਆ ਤੇ ਸਤਾਰਾਂ ਤਰੀਕ ਦਾ ਜਿਹੜਾ ਗੁਰਪੁਰਬ ਨੂੰ ਉਹਨੂੰ ਨਾ ਧਿਆਨ ਵਿੱਚ ਰੱਖਦੇ ਹੋਏ ਪੰਦਰਾਂ ਤਰੀਕ ਨੂੰ ਸਾਡੇ ਤੇ ਇਲੈਕਸ਼ਨ ਥੋਪ ਦਿੱਤੀ। ਇਲੈਕਸ਼ਨ ਜਿਹੜੀ ਹੈ ਇਹ ਗਾਂਹ ਵੀ ਹੋ ਸਕਦੀ ਆ। ਅਸੀਂ ਹੁਣ ਵੀ ਸਰਕਾਰ ਨੂੰ ਅਪੀਲ ਕਰਦੇ ਹਾਂ ਔਰ ਚੋਣ ਕਮਿਸ਼ਨ ਨੂੰ ਵੀ ਅਪੀਲ ਕਰਦੇ ਹਾਂ ਕਿ ਜਿਹੜੀ ਇਹ ਗੁਰਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਇਹਨੂੰ ਚੋਣ ਦੀ ਤਰੀਕ ਜਿਹੜੀ ਆ ਅੱਗੇ ਕੀਤੀ ਜਾਵੇ।
ਸਾਡੇ ਸਮਾਜ ਨੂੰ ਅੱਖੋਂ ਪਰੋਖੇ ਕਰਕੇ ਇਹ ਸਤਾਰਾਂ ਤਰੀਕ ਦੇ ਪੰਦਰਾਂ ਤਰੀਕ ਦੇ, ਜਦੋਂ ਕਿ ਸ੍ਰੀ ਗੁਰੂ ਵਾਲਮੀਕ ਜੀ ਦਾ ਜਨਮ ਦਿਹਾੜਾ ਸਤਾਰਾਂ ਨੂੰ, ਅਸੀਂ ਇਹ ਸਮਝਦੇ ਹਾਂ ਵੀ ਜਿੱਥੇ ਅਸੀਂ ਇਲੈਕਸ਼ਨ 'ਚ ਆਪ ਖੁਦ ਲੜਨੀ ਆ, ਉੱਥੇ ਸਾਡੇ ਸਮਾਜ ਨੇ, ਸਾਡੇ ਬੁਲਾਰਿਆਂ ਨੇ ਇਹ ਵੀ ਗੱਲ ਸਮਝਦੇ ਆ ਵੀ ਵੱਧ ਚੜ੍ਹ ਕੇ ਸਾਡਾ ਹੀ ਸਮਾਜ ਇਸ ਪ੍ਰਕਿਰਿਆ 'ਚ ਭਾਈਵਾਲ ਬਣਦਾ, ਇਸ ਪ੍ਰਕਿਰਿਆ 'ਚ ਸ਼ਾਮਲ ਹੁੰਦਾ। ਇਹ ਸਾਨੂੰ ਅੱਖੋਂ ਪਰੋਖੇ ਕਰਕੇ ਸਾਨੂੰ ਸਮਾਜਿਕ ਤੌਰ ਤੇ ਤੇ ਆਰਥਿਕ ਤੌਰ ਤੇ ਅੱਗੇ ਹੀ ਲਤਾੜਿਆ, ਇਹ ਹੁਣ ਰਾਜਨੀਤਿਕ ਤੌਰ ਤੇ ਵੀ ਵੱਧ ਸਾਨੂੰ ਇਹ ਲਤਾੜਨਗੇ। ਜਦੋਂ ਅਸੀਂ ਪੂਰਾ ਟਾਈਮ ਨਹੀਂ ਦੇ ਪਾਉਣਾ ਤੇ ਅਸੀਂ ਜਿਹੜੀ ਸਰਕਾਰ ਦੀ ਹੇਠਲਾ ਡੰਡਾ ਪੰਚਾਇਤਾਂ ਹੁੰਦੀਆਂ, ਉਹਦੇ ਵਿੱਚ ਸਾਡੀ ਭਾਈਵਾਲੀ ਨਹੀਂ ਬਣਨੀ ਤੇ ਅਸੀਂ ਕਿਹੜਾ ਦਖਲ ਦੇਵਾਂਗੇ? ਜ਼ਿਲ੍ਹਾ ਪਰਿਸ਼ਦ, ਬਲਾਕ ਸੰਮਤੀ ਜਾਂ ਵਿਧਾਨ ਸਭਾ ਜਾਂ ਲੋਕ ਸਭਾ, ਉੱਥੇ ਕਿੱਥੇ ਦੇਵਾਂਗੇ ਦਖਲ ਜਦੋਂ ਸਾਡੇ ਥੱਲੇ ਹੀ ਪੈ ਰਹੇ ਨੇ? ਇਹ ਸਾਨੂੰ ਬੜਾ ਵੱਡਾ ਘਾਟਾ ਪਊਗਾ ਸਾਡੇ ਸਮਾਜ ਨੂੰ। ਅਸੀਂ ਪੁਰਜੋਰ ਬੇਨਤੀ ਵੀ ਕਰਦੇ ਹਾਂ ਤੇ ਇੱਕ ਅਪੀਲ ਵੀ ਕਰਾਂਗੇ ਵੀ ਇਹ ਸਰਕਾਰ ਨੂੰ ਆਪਣੇ ਫੈਸਲੇ ਨੂੰ ਮੁੜ ਵਿਚਾਰਨਾ ਚਾਹੀਦਾ, ਇਸ ਫੈਸਲੇ ਨੂੰ ਅਗਾਂਹ ਪਿਛਾਂਹ ਕਰਨਾ ਚਾਹੀਦਾ। ਅੱਜ ਅਸੀਂ ਇਸ ਕਰਕੇ ਇਕੱਠੇ ਹੋਏ, ਇਹਦੇ ਸਬੰਧ ਵਿੱਚ ਹੀ ਅਸੀਂ ਚੋਣ ਕਮਿਸ਼ਨ ਨੂੰ, ਸਰਕਾਰਾਂ ਨੂੰ ਆਪਣੇ ਰੋਸ ਵਜੋਂ ਮੰਗ ਪੱਤਰ ਸਾਡੇ ਇਲਾਕੇ 'ਚ ਅਸੀਂ ਐਸਡੀਐਮ ਸਾਹਿਬ ਨੂੰ ਇੱਕ ਤਰੀਕ ਨੂੰ ਦੇਣਾ, ਉਹਦੇ ਲਈ ਅਸੀਂ ਲੰਮੀ ਵੱਡੀ ਤੇ ਨਿੱਗਰ ਤਿਆਰੀ ਕਰਕੇ ਜਾਵਾਂਗੇ। ਇਹ ਸਾਡਾ ਅੱਜ ਦਾ ਫੈਸਲਾ ਸੀ। ਇਸ ਸਬੰਧ ਵਿੱਚ ਅਸੀਂ ਅੱਜ ਮੀਟਿੰਗ ਕੀਤੀ ਸੀ।